ਹਾਂਜੀ, ਇੱਕ ਮੁਕੱਦਮਾ ਦਰਜ ਹੋਇਆ ਸੀ ਦੋ ਸੌ ਉਨਾਸੀ ਨੰਬਰ ਉੱਨੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ, ਜਿਹੜਾ ਕਿ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸਰਦਾਰ ਮਨਜੀਤ ਸਿੰਘ ਗਿਲਜੀਆਂ ਤੋਂ ਇਹਨਾਂ ਦਾ ਟਰੈਕਟਰ ਚੋਰੀ ਕਰਕੇ ਇਹਨਾਂ ਦਾ ਸੀਰੀ ਲੈ ਗਿਆ ਸੀਗਾ, ਬਿਹਾਰ ਲੈ ਗਿਆ ਸੀਗਾ। ਹੁਣ ਜਿਹੜੇ ਸਾਡੇ ਇੱਥੇ ਹੀਨੀਅਸ ਕ੍ਰਾਈਮ ਦੇ ਅਹ, ਤਹਿਤ ਜਿਹੜੇ ਮ- ਮੁਹਿੰਮ ਚੱਲ ਰਹੀ ਆ, ਸਾਡੇ ਐਸਐਸਪੀ ਸਾਹਿਬ ਅਹ, ਸਾਹਿਬ ਸ੍ਰੀ ਸੰਦੀਪ ਮਲਿਕ ਜੀ ਤੇ ਡੀਆਈਜੀ ਰੇਂਜ ਸਾਡੇ ਨਵੀਨ ਸਿੰਗਲਾ ਜੀ, ਜਿਨ੍ਹਾਂ ਕੋਲ ਅਸੀਂ ਪਰਮਿਸ਼ਨ ਲੈ ਕੇ ਆਪਣੀ ਟੀਮ ਅਸੀਂ ਅਹ, ਗੁਰਿੰਦਰਜੀਤ ਸਿੰਘ ਐਸਐਚਓ ਨਾਗਰਾ, ਐਸਐਚਓ ਟਾਂਡਾ, ਅਹ, ਜਿਹੜੇ ਇਹਨਾਂ ਦੇ ਨਾਲ ਏਐਸਆਈ ਜਸਵੀਰ ਸਿੰਘ, ਇਹਨਾਂ ਨੂੰ ਅਸੀਂ ਬਿਹਾਰ ਭੇਜਿਆ ਔਰ ਬਿਹਾਰ ਤੋਂ ਅਸੀਂ ਇਹ ਟਰੈਕਟਰ ਰਿਕਵਰ ਕਰਕੇ ਬਾਈ ਰੋਡ ਅਸੀਂ ਲੈ ਕੇ ਟਾਂਡੇ ਆਏ ਆ ਔਰ ਟਾਂਡੇ ਲਿਆ ਕੇ ਜਿਹੜੇ ਇਹਨਾਂ ਦੇ ਅਸਲੀ ਮਾਲਕ ਆ ਮਨਜੀਤ ਸਿੰਘ ਗਿਲਜੀਆਂ, ਇਹਨਾਂ ਨੂੰ ਸੌਂਪ ਰਹੇ ਆ ਜੀ। ਇਹ ਚਾਬੀਆਂ ਨੇ, ਇਹ ਅਸੀਂ ਅਹ, ਦੇ ਰਹੇ ਆ ਜੀ।
ਸਰ, ਇਹ ਜਿਹੜੀ
ਇਹ ਉੱਨੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਹੋਈ ਸੀ।
ਡੇਢ ਕੁ ਸਾਲ ਹੋ ਗਿਆ ਨਾ ਫਿਰ?
ਸੱਤ ਅੱਠ ਮਹੀਨੇ ਹੋਏ ਆ ਜੀ। ਹਾਂ ਹਾਂ ਤੇ ਬਾਕੀ ਅਸੀਂ ਇਹਨਾਂ ਨੂੰ ਦੇ ਦਿੱਤਾ।
ਗਿਲਜੀਆਂ ਤੋਂ।
ਸਰ, ਇਹ ਕਦੋਂ ਦਾ ਤੁਹਾਡਾ ਟਰੈਕਟਰ ਜਿਹੜਾ ਚੋਰੀ ਹੋਇਆ ਸੀ?
ਤੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਨਵੰਬਰ ਚ ਚੋਰੀ ਕਰਕੇ ਇਹ ਭਈਆ ਸੀਗਾ ਬਿਹਾਰ ਦਾ, ਜਿਹੜਾ ਸਾਡੇ ਪਿੰਡ ਕੰਮ ਕਰਦਾ ਸੀ, ਰੱਜੀ ਸ਼ਾਹ। ਇਹ ਰਾਤ ਦੇ ਟਾਈਮ ਟਰੈਕਟਰ ਚੋਰੀ ਹਵੇਲੀ ਦੇ ਵਿੱਚੋਂ ਕਰਕੇ ਲੈ ਗਿਆ ਸੀ ਟਰੈਕਟਰ ਟਰਾਲੀ।
ਤੇ ਜਿੱਦਾਂ ਹੁਣ ਪੁਲਿਸ ਨੇ ਤੁਹਾਨੂੰ ਚਾਬੀਆਂ ਇਹਦੀਆਂ ਵਾਪਸ ਲਿਆ ਕੇ ਉੱਥੋਂ ਬਿਹਾਰ ਤੋਂ ਲਿਆ ਕੇ ਦਿੱਤਾ, ਕਿੱਦਾਂ ਦਾ ਲਾਭ ਮਹਿਸੂਸ ਹੋ ਰਿਹਾ ਤੁਹਾਨੂੰ ਪ੍ਰਸ਼ਾਸਨ ਦੀ?
ਬਹੁਤ ਵਧੀਆ। ਇਹਦੇ ਵਿੱਚ ਇਹਨਾਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਆ, ਜਿਹਦੇ ਚ ਡਿਪਟੀ ਸਾਹਿਬ ਦਾ ਮੈਂ ਅਤੀ ਧੰਨਵਾਦੀ ਹਾਂ ਤੇ ਐਸਐਚਓ ਸਾਹਿਬ ਦਾ ਕਿ ਜਿਨ੍ਹਾਂ ਨੇ ਆਪਣੀ ਟੀਮ ਭੇਜ ਕੇ ਮੇਰੀ ਬਹੁਤ ਹੀ ਵੱਡੀ ਹੈਲਪ ਕੀਤੀ ਆ। ਮੈਨੂੰ ਇਹ ਭਰੋਸਾ ਸੀ ਕਿ ਇਹ ਬੰਦਾ ਬਹੁਤ ਵਧੀਆ ਕੰਮ ਕਰਦਾ ਪਿਆ, ਪਰ ਉਸ ਬੰਦੇ ਨੇ ਬਹੁਤ ਵੱਡਾ ਧੋਖਾ ਦੇ ਕੇ ਤੇ ਇਹ ਕੰਮ ਕੀਤਾ ਹੈ। ਔਰ ਨੇਪਾਲ ਬਾਰਡਰ ਤੋਂ ਜਾ ਕੇ ਗੁਰਨਾ ਥਾਣਾ ਸੀਗਾ, ਜਿੱਥੋਂ ਜਾ ਕੇ ਰਿਕਵਰ ਹੋਇਆ ਟਰੈਕਟਰ, ਤੇ ਉੱਥੋਂ ਨਾਲ ਤਿੰਨ ਬੰਦੇ ਪੁਲਿਸ ਦੇ ਗਏ ਸੀ, ਜਿਨ੍ਹਾਂ 'ਚ ਜਸਵੀਰ ਸਿੰਘ ਜੀ ਤੇ ਜਸਪ੍ਰੀਤ ਤੇ ਅਮਨਪ੍ਰੀਤ ਅਮਨਦੀਪ ਸਿੰਘ।
ਜਿਹੜਾ
ਨਹੀਂ, ਉਹਦੀ ਅਜੇ ਤੱਕ ਅਰੈਸਟ ਨਹੀਂ ਪਈ ਹੈਗੀ। ਸ- ਉਹ ਸ- ਭੱਜੇ ਆ, ਦੌੜੇ ਭਗੌੜਾ ਹੀ ਆ।
ਬਾ ਮੁੰਡਾ ਸਾਡੇ ਕੋਲ ਨਹੀਂ ਹੈ।
ਹਾਂਜੀ ਹਾਂਜੀ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਇਹ ਉਹ ਜਿਹੜਾ ਤੁਹਾਡਾ
ਹਾਂਜੀ, ਉੱਥੇ ਦੇ ਲੋਕਾਂ ਨੇ ਸਾਡੀ ਮਦਦ ਕੀਤੀ ਆ। ਉਹ
ਆਪਣਾ ਤਾਲਮੇਲ ਕੀਤਾ ਸੀਗਾ, ਉੱਥੋਂ ਸਾਨੂੰ
ਮੈਂ ਐਸਐਚਓ ਲੱਗਾ ਤੇ ਫਿਰ ਇਹਨਾਂ ਨੇ ਉੱਥੇ ਅਰਰੀਆ ਥਾਣੇ ਰਿਪੋਰਟ ਕੀਤੀ, ਉਹਨਾਂ ਨੂੰ ਕਾਲ ਕੀਤੀ, ਫਿਰ ਉਹਨਾਂ ਨੇ ਅੱਗੇ ਨੇਪਾਲ ਬਾਰਡਰ ਤੇ ਗੁਰਨਾਥ ਥਾਣਾ ਸੀਗਾ, ਉਹਨਾਂ ਨੂੰ।